ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਮੇਰਾ ਨਾਮ ਹੈ ਲਵਜੀਤ ਤੇ ਅੱਜ ਦੀ ਇਸ ਕਲਾਸ ਦੇ ਵਿੱਚ ਮੈਂ ਤੁਹਾਡਾ ਬੜਾ ਸਵਾਗਤ ਕਰਦਾ। ਅੱਜ ਤੋਂ ਆਪਾਂ indianpolity ਪੜ੍ਹਨੀ ਸ਼ੁਰੂ ਕਰਾਂਗੇ ਤੇ ਰੈਗੂਲਰਲੀ ਆਪਾਂ indianpolity ਦੀ ਸਾਰੀ ਥਿਊਰੀ ਕੰਪਲੀਟ ਕਰ ਲਾਂਗੇ ਤੇ ਇਸ ਤੋਂ ਬਾਅਦ ਆਪਾਂ ਪੰਜਾਬ GK ਪੜ੍ਹਾਂਗੇ ਤੇ ਇਹਦੇ ਨਾਲ ਹੀ ਆਪਾਂ ਹਰੇਕ ਸਬਜੈਕਟ ਦੇ MCQ ਲਾਇਆ ਕਰਾਂਗੇ, ਜਿਹੜੇ ਆਪਣੇ ਪ੍ਰੈਕਟਿਸ ਨੂੰ ਹੋਰ ਅੱਗੇ ਲੈ ਕੇ ਜਾਣਗੇ। ਇਸ ਦੇ ਵਿੱਚ ਆਪਾਂ ਪੜ੍ਹਾਂਗੇ ਫੋਰਮੇਸ਼ਨ ਆਫ ਕਨਸਟੀਟਿਊਸ਼ਨ, ਸੰਵਿਧਾਨ ਕਿਵੇਂ ਬਣਿਆ ਸੀ। ਸਭ ਤੋਂ ਪਹਿਲਾਂ ਆਪਾਂ ਇਹੀ ਦੇਖਦੇ ਹਾਂ ਵੀ ਜਿਹੜਾ ਪੋਲਿਟੀ ਸ਼ਬਦ ਤੁਹਾਡੇ ਸਾਹਮਣੇ ਲਿਖਿਆ ਹੋਇਆ, ਪੋਲਿਟੀ ਦਾ ਮਤਲਬ ਕੀ ਆ? What is the meaning of polity? Polity ਦਾ ਮਤਲਬ ਹੁੰਦਾ ਰਾਜਨੀਤੀ। ਰਾਜਨੀਤੀ ਇਨ ਦਾ ਸੈਂਸ ਰਾਜਨੀਤੀ ਕਿਸੇ ਦੇਸ਼ ਨੂੰ ਚਲਾਉਣ ਵਾਸਤੇ ਬਣਾਈ ਗਈ ਨੀਤੀ ਨੂੰ ਆਪਾਂ ਕਹਿ ਦਿੰਦੇ ਹਾਂ ਰਾਜਨੀਤੀ, ਮਤਲਬ ਰਾਜ ਕਰਨ ਵਾਸਤੇ ਬਣਾਈ ਗਈ ਨੀਤੀ ਨੂੰ ਕਹਿ ਦਿੰਦੇ ਹਾਂ ਆਪਾਂ ਰਾਜਨੀਤੀ। ਤੱਕ ਲਾ ਲਓ ਅਰਾਊਂਡ 75-76 ਸਾਲ ਹੋ ਚੁੱਕੇ ਨੇ ਤੇ ਇਹ ਨਹੀਂ ਹੈਗਾ ਵੀ ਜਿਹੜਾ ਸੰਵਿਧਾਨ ਉਦੋਂ ਲਿਖਿਆ ਗਿਆ ਸੀ ਉਹ ਅੱਜ ਵੀ ਉਹੀ ਕੰਮ ਕਰੀ ਜਾਂਦਾ, ਉਸੇ ਹਿਸਾਬ ਨਾਲ ਆਪਣਾ ਦੇਸ਼ ਚੱਲੀ ਜਾਂਦਾ। ਨਹੀਂ, ਜਿਹੜਾ ਕੋਈ ਨਵਾਂ PM ਆਉਂਦਾ ਜਾਂ ਕੋਈ ਲਾ ਲਓ ਹੁਣ 2024 ਦੇ ਵਿੱਚ ਆਪਣਾ ਨਰਿੰਦਰ ਮੋਦੀ ਬਣਿਆ ਸੀਗਾ PM ਹੈ ਨਾ, ਅਤੇ ਉਹਨੇ ਆਪਦੇ ਹਿਸਾਬ ਨਾਲ ਅੱਜ ਦੇ ਟਾਈਮ ਨੂੰ ਦੇਖਦੇ ਹੋਏ ਜਿਹੜੀ ਅਮੈਂਡਮੈਂਟ ਲਿਆਉਣ ਦੀ ਲੋੜ ਸੀਗੀ, ਜਿਹੜੇ ਨਵੇਂ ਰੂਲ ਲਾਗੂ ਕਰਨੇ ਸੀਗੇ, ਉਹਨਾਂ ਨੂੰ ਵਿੱਚ ਐਡ ਕੀਤਾ ਗਿਆ ਸੰਵਿਧਾਨ ਦੇ, ਹੈ ਨਾ। ਅਤੇ ਉਹਨਾਂ ਨੂੰ ਐਡ ਕਰਨ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਅਮੈਂਡਮੈਂਟ, ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ ਸੋਧ ਕਰਨੀ, ਹੈ ਨਾ। ਅਤੇ ਅੱਜ 2025 ਤੱਕ ਸੰਵਿਧਾਨ ਦੇ ਵਿੱਚ 106 ਵਾਰੀ ਅਮੈਂਡਮੈਂਟ ਹੋ ਚੁੱਕੀ ਹੈ, 106 ਵਾਰੀ ਉਹਨੂੰ ਸੋਧਿਆ ਗਿਆ, ਉਹਦੇ ਵਿੱਚ ਹੋਰ ਨਵੀਆਂ ਚੀਜ਼ਾਂ ਐਡ ਕਰੀਆਂ ਗਈਆਂ ਨੇ। ਕਈ ਵਾਰੀ ਆਪਾਂ ਨੂੰ ਸਵਾਲ ਆ ਜਾਂਦਾ ਵੀ ਪੋਲਿਟੀ ਦਾ ਫਾਦਰ ਕਿਹਨੂੰ ਮੰਨਿਆ ਜਾਂਦਾ, ਤਾਂ ਪੋਲਿਟੀ ਦਾ ਫਾਦਰ, ਪੋਲੀਟੀਕਲ ਸਾਇੰਸ ਦਾ ਫਾਦਰ ਮੰਨਿਆ ਜਾਂਦਾ ਅਰਸਟੋਟਲ ਨੂੰ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਅਰਸਤੂ। ਅਤੇ ਜੇ ਆਪਾਂ ਨੂੰ ਇਹ ਵੀ ਆ ਜਾਂਦਾ ਜਿਹੜਾ ਮਾਡਰਨ ਪੋਲੀਟੀਕਲ ਸਾਇੰਸ ਆ ਉਹਦਾ ਫਾਦਰ ਕਿਹਨੂੰ ਮੰਨਿਆ ਜਾਂਦਾ, ਤਾਂ ਉਹ ਮੰਨਿਆ ਜਾਂਦਾ ਆਪਣੇ ਮੈਕੀਆਵੈਲੀ ਨੂੰ। ਅਤੇ ਜਿਹੜਾ ਪੋਲਿਟੀ ਸ਼ਬਦ ਆ ਨਾ, ਉਹ ਯੂਨਾਨੀ ਭਾਸ਼ਾ ਦੇ ਪੋਲਿਸ ਤੋਂ ਲਿਆ ਗਿਆ। ਪੋਲਿਸ ਦਾ ਮਤਲਬ ਸਟੇਟ ਪਲੱਸ ਸ਼ਹਿਰ। 6 ਦੇ ਵਿੱਚ ਦਾਦਾ ਭਾਈ ਨਰੋਜੀ ਦੁਆਰਾ ਇੱਕ ਮੰਗ ਰੱਖੀ ਗਈ ਸੀ ਕਿ ਬ੍ਰਿਟਿਸ਼ ਦੇ ਸਾਹਮਣੇ ਸਵਰਾਜ ਦੀ। ਸਵਰਾਜ ਇਨ ਦਾ ਸੈਂਸ ਮਤਲਬ ਵੀ ਸਾਡਾ ਰਾਜ ਸਾਨੂੰ ਦਿਓ, ਪਰ ਕਿਤੇ ਨਾ ਕਿਤੇ ਇਹ ਬ੍ਰਿਟਿਸ਼ ਦੁਆਰਾ ਇਹ ਚੀਜ਼ ਨੂੰ ਮਨਾ ਕਰ ਦਿੱਤਾ ਗਿਆ ਸੀ। ਅਤੇ 1928 ਦੇ ਵਿੱਚ Moti Lal Nehru, Moti Lal, who is this Moti Lal Nehru, ਹੈ ਨਾ? ਮੋਤੀ ਲਾਲ ਨਹਿਰੂ ਸੀਗੇ ਜਵਾਹਰ ਲਾਲ ਨਹਿਰੂ ਜੀ ਦੇ ਪਿਤਾ ਜੀ, ਜਿਨ੍ਹਾਂ ਨੇ ਮੰਗ ਰੱਖੀ ਸੀਗੀ ਅਧਿਰਾਜ ਦੀ, ਮਤਲਬ ਅੱਧਾ ਰਾਜ ਸਾਨੂੰ ਦੇ ਦਿਓ, ਅੱਧਾ ਰਾਜ ਤੁਸੀਂ ਚਲਾਓ, ਬ੍ਰਿਟਿਸ਼ ਨੂੰ ਕਿਹਾ ਗਿਆ ਸੀ, ਪਰ ਇਹ ਵੀ ਬ੍ਰਿਟਿਸ਼ ਨੇ ਮਨਾ ਕਰਤਾ। ਅਤੇ ਇਨ ਦਾ ਲਾਹੌਰ ਸੈਸ਼ਨ, ਜਿਹੜਾ ਕਿ 1929 ਨੂੰ ਹਿਸਟਰੀ ਦੇ ਪੁਆਇੰਟ ਆਫ ਵਿਊ ਤੋਂ ਬੜਾ ਜ਼ਰੂਰੀ ਆ, ਬੜਾ ਖਾਸ ਆ, ਹੈ ਨਾ, ਤੁਸੀਂ ਸਾਰਿਆਂ ਨੇ ਪੜ੍ਹਿਆ ਹੋਇਆ। ਅਤੇ ਜਵਾਹਰ ਲਾਲ ਨਹਿਰੂ ਜੀ ਦੁਆਰਾ ਮੰਗ ਰੱਖੀ ਗਈ ਸੀਗੀ ਸਵਰਾਜ ਦੀ। ਸਵਰਾਜ in the sense self government, ਵੀ ਸਾਡਾ ਰਾਜ ਸਾਨੂੰ ਦਿਓ, ਅਸੀਂ ਆਜ਼ਾਦੀ ਚਾਹੁੰਦੇ ਹਾਂ, ਅਸੀਂ ਆਪਦੇ ਤਰੀਕੇ ਨਾਲ ਆਪਦੇ ਦੇਸ਼ ਨੂੰ ਰਨ ਕਰਾਂਗੇ, ਆਪਦੇ ਤਰੀਕੇ ਨਾਲ ਆਪਦੇ ਦੇਸ਼ ਨੂੰ ਚਲਾਵਾਂਗੇ। ਅਤੇ ਆਖਰਕਾਰ ਇਹ ਵੀ ਚੀਜ਼ ਸੀ ਜਿਹੜੀ ਇਹ ਵੀ ਬ੍ਰਿਟਿਸ਼ ਦੁਆਰਾ ਮਨ੍ਹਾ ਕੀਤੀ ਗਈ। 26 ਜਨਵਰੀ 1930 ਨੂੰ ਉਸ ਤੋਂ ਬਾਅਦ ਰਾਵੀ ਨਦੀ ਦੇ ਕੰਢੇ 'ਤੇ ਐਲਾਨ ਕਰਤਾ ਸੀਗਾ ਆਪਣੇ ਜਵਾਹਰ ਲਾਲ ਨਹਿਰੂ ਜੀ ਨੇ ਵੀ ਅੱਜ ਤੋਂ ਅਸੀਂ ਆਜ਼ਾਦ ਹਾਂ, ਅਸੀਂ ਤੁਹਾਡੇ ਅੰਡਰ ਰਹਿ ਕੇ ਕੰਮ ਨਹੀਂ ਕਰਾਂਗੇ। ਸਭ ਤੋਂ ਪਹਿਲਾਂ 1934 ਦੇ ਵਿੱਚ ਪਹਿਲੀ ਵਾਰੀ ਆਈਡੀਆ ਆਇਆ ਸੀਗਾ MN ਰੋਏ ਜੀ ਦੇ ਧਿਆਨ ਦੇ ਵਿੱਚ, ਵੀ ਉਹਨਾਂ ਨੇ ਸਲਾਹ ਦਿੱਤੀ ਸੀਗੀ ਵੀ ਆਪਣੇ ਇੰਡੀਆ ਦੇ ਵਿੱਚ, ਆਪਣੇ ਭਾਰਤ ਦੇ ਵਿੱਚ ਇੱਕ ਸੰਵਿਧਾਨਿਕ ਸਭਾ ਹੋਣੀ ਚਾਹੀਦੀ ਹੈ। ਆਪਾਂ ਇੱਥੋਂ ਯਾਦ ਕਰ ਸਕਦੇ ਹਾਂ ਪਹਿਲੀ ਵਾਰ ਕਿਹਦੇ ਮਨ 'ਚ ਆਈਡੀਆ ਆਇਆ, ਤਾਂ MN ਰੋਏ ਦੇ ਮਨ 'ਚ ਆਈਡੀਆ ਆਇਆ, ਮਨਵਿੰਦਰਾ ਨਾਥ ਰੋਏ। ਉਹ ਕੌਣ ਸੀਗੇ? ਅਤੇ ਉਹ ਸੀਗੇ, he was the founder of the Communist Party. ਉਹ ਕਮਿਊਨਿਸਟ ਪਾਰਟੀ ਦੇ ਫਾਊਂਡਰ ਸੀਗੇ। 1935 ਦੇ ਵਿੱਚ INC ਦੁਆਰਾ ਬ੍ਰਿਟਿਸ਼ ਦੇ ਸਾਹਮਣੇ ਇੱਕ ਮੰਗ ਰੱਖੀ ਗਈ ਸੀਗੀ। ਉਹ ਮੰਗ ਕਾਹਦੀ ਰੱਖੀ ਗਈ ਸੀਗੀ? ਉਹ ਰੱਖੀ ਗਈ ਸੀ ਮਤਲਬ ਸੰਵਿਧਾਨਿਕ ਸਭਾ ਦੀ। ਅਤੇ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਕਹਿ ਦਿੰਦੇ ਆਪਾਂ INC ਨੂੰ, ਜਿਹੜੀ 1885 ਦੇ ਵਿੱਚ ਬਣੀ ਸੀਗੀ, ਸਭ ਤੋਂ ਪੁਰਾਣੀ ਪਾਰਟੀ ਆ। 1938 ਦੇ ਵਿੱਚ ਜਵਾਹਰ ਲਾਲ ਨਹਿਰੂ ਜੀ ਅਤੇ ਸੁਭਾਸ਼ ਚੰਦਰ ਬੋਸ ਨੇ ਕਿਹਾ ਸੀਗਾ ਵੀ ਅਸੀਂ ਤਾਂ ਆਪਦੀ ਸੰਵਿਧਾਨਿਕ ਸਭਾ ਬਣਾਵਾਂਗੇ ਅਤੇ ਜਿਹਦੇ ਵਿੱਚ ਸਾਰੇ ਭਾਰਤੀ ਹੋਣਗੇ ਅਤੇ ਜਿਹੜੀ ਉਹਨਾਂ ਦੀ VOTING ਹੋਣੀ ਆ ਨਾ, ਜਿਹੜੀਆਂ ਵੋਟਾਂ ਹੋਣਗੀਆਂ, ਉਹ ਅਡਲਟ ਫਰੈਂਚਾਈਜ਼ ਦੇ ਬਿਹਾਫ 'ਤੇ ਹੋਣਗੀਆਂ। Adult franchise in the sense ਜਿਹੜੇ 18 ਸਾਲ ਤੋਂ ਵੱਧ ਨੇ ਜਿੰਨੇ ਵੀ ਲੋਕ ਹੋਣਗੇ, ਉਹ ਸਾਰੇ ਉਹ ਵੋਟਾਂ ਦੇ ਵਿੱਚ ਪਾਰਟੀਸਪੇਟ ਕਰ ਸਕਣਗੇ। ਅਤੇ 8 ਅਗਸਤ 1940 ਨੂੰ ਇੱਕ ਆਫਰ ਰੱਖਿਆ ਗਿਆ ਬ੍ਰਿਟਿਸ਼ ਦੁਆਰਾ ਇੰਡੀਅਨ ਦੇ ਸਾਹਮਣੇ ਵੀ ਤੁਹਾਨੂੰ ਡੋਮੀਨੀਅਨ ਸਟੇਟਸ ਦੇ ਦਾਂਗੇ, ਮਤਲਬ ਇੱਕ ਪੋਸਟ ਵਾਰ ਬੋਡੀ ਦੇ ਦਾਂਗੇ। ਪੋਸਟ ਦਾ ਮਤਲਬ ਬਾਅਦ 'ਚ, ਵਾਰ ਦਾ ਮਤਲਬ ਲੜਾਈ, ਮਤਲਬ ਉਦੋਂ ਵਰਲਡ ਵਾਰ ਚੱਲ ਰਹੀ ਸੀ ਅਤੇ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਇੱਕ ਬੋਡੀ ਦੇ ਦਾਂਗੇ ਪੋਸਟ ਵਾਰ ਵੀ ਜਿਹੜਾ ਤੁਹਾਨੂੰ ਤੁਹਾਡਾ ਸੰਵਿਧਾਨ ਬਣਾ ਕੇ ਦਊਗੀ। ਪਰ ਭਾਰਤੀਆਂ ਦੁਆਰਾ ਇਹ ਵੀ ਜਿਹੜਾ ਆਫਰ ਸੀਗਾ, ਅਗਸਤ ਆਫਰ, ਇਹ ਵੀ ਠੁਕਰਾ ਦਿੱਤਾ ਗਿਆ ਸੀ। 1942 ਦੇ ਵਿੱਚ ਇੱਕ ਕ੍ਰਿਪਸ ਮਿਸ਼ਨ ਆਇਆ ਸੀ ਅਤੇ 1945 ਦੇ ਵਿੱਚ ਇੱਕ ਬੇਵਲ ਪਲਾਨ ਆਇਆ, ਜਿਹਦੇ ਵਿੱਚ ਕਿਹਾ ਗਿਆ ਭਾਰਤੀ ਪਰਿਸ਼ਦ ਬਣਾਓ ਜਿਹਦੇ ਵਿੱਚ ਸਾਰੇ ਭਾਰਤੀ ਹੋਣਗੇ, ਸਿਰਫ ਦੋ ਬ੍ਰਿਟਿਸ਼ ਹੋਣਗੇ। ਪਰ ਇਹ ਵੀ ਆਫਰ ਸੀਗਾ ਜਿਹੜਾ ਭਾਰਤੀਆਂ ਦੁਆਰਾ ਠੁਕਰਾ ਦਿੱਤਾ ਗਿਆ ਸੀ। 16 ਮਈ 1946 ਨੂੰ ਇੱਕ ਖਾਸ ਡੇਟ ਆ, ਇੰਪੋਰਟੈਂਟ ਡੇਟ ਆ ਨਾ ਆਪਣੇ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਇਹਦੇ ਵਿੱਚ ਇੱਕ ਪਲਾਨ ਆਇਆ ਸੀਗਾ। ਉਹ ਪਲਾਨ ਦਾ ਨਾਮ ਕੀ ਸੀਗਾ? ਉਹ ਪਲਾਨ ਦਾ ਨਾਮ ਸੀ ਕੈਬੀਨੇਟ ਮਿਸ਼ਨ ਪਲਾਨ। ਇਹ ਜਿਹੜਾ ਪਲਾਨ ਸੀਗਾ, ਇਹਨੂੰ ਲੋਕਾਂ ਨੇ, ਇੰਡੀਅਨ ਜਿਹੜੇ ਲੋਕ ਸੀਗੇ, ਉਹਨਾਂ ਨੇ ਮਨਜ਼ੂਰੀ ਦਿੱਤੀ ਸੀਗੀ। ਅਤੇ ਇਹ ਕਿਹਦੇ ਦੁਆਰਾ ਭੇਜਿਆ ਗਿਆ ਸੀਗਾ? ਇਹ ਭੇਜਿਆ ਗਿਆ ਸੀਗਾ ਕਲੀਮੈਂਟ ਐਟਲੀ ਦੁਆਰਾ, ਜਿਹੜਾ ਕਿ ਯੂਕੇ ਦਾ ਪ੍ਰਧਾਨ ਮੰਤਰੀ ਸੀਗਾ। ਯੂਕੇ, ਆਪਾਂ ਇੱਥੇ ਹੁਣ ਯੂਕੇ ਸ਼ਬਦ ਆ ਗਿਆ, ਯੂਕੇ ਆਪਾਂ ਯਾਦ ਕਰ ਲੈਂਦੇ ਹਾਂ। ਜਿਹੜਾ ਯੂਕੇ ਆ, ਉਹ ਆਪਾਂ ਚਾਰ ਸ਼ਬਦ ਜਾਣਦੇ ਹੁੰਦੇ ਹਾਂ, NEWS। ਇਹਦਾ Northern Ireland, N for Northern Ireland, E for England, W for Wales, S for Scotland. ਇਹਦੇ ਵਿੱਚ ਇਹਨਾਂ ਚਾਰਾਂ ਦੇਸ਼ਾਂ ਨੂੰ ਮਿਲਾ ਕੇ ਬਣਦਾ ਆ ਆਪਣਾ ਯੂਕੇ। ਅਤੇ ਉਹਦੇ ਵਿੱਚ ਕਿਹਾ ਵੀ ਇਹਦੇ ਵਿੱਚ ਸਾਰੇ ਭਾਰਤੀ ਹੋਣਗੇ ਅਤੇ ਇੱਕ ਪਲਾਨ ਭੇਜਿਆ ਗਿਆ ਕਲੀਮੈਂਟ ਐਟਲੀ ਦੁਆਰਾ, ਜਿਹਦੇ ਵਿੱਚ ਤਿੰਨ ਬੰਦੇ ਉਹਨਾਂ ਨੇ ਭੇਜੇ ਸੀਗੇ ਉੱਧਰੋਂ।
ਜਿਨ੍ਹਾਂ ਦੇ ਨਾਮ ਤੁਹਾਡੇ ਸਾਹਮਣੇ ਨੇ। ਇੱਕ ਤਾਂ ਸੀਗਾ Pethick Lawrence, he was the head this plan, ਵੀ ਇਹ ਇਸ ਪਲਾਨ ਦਾ ਹੈੱਡ ਸੀਗਾ। ਉਸ ਤੋਂ ਬਾਅਦ ਸੀਗਾ ਏ ਵੀ ਅਲੈਗਜ਼ੈਂਡਰ ਤੇ ਸੀਗਾ ਤੀਜਾ ਬੰਦਾ ਸਰ ਸਟੈਨਫੋਰਡ ਕ੍ਰਿਪਸ। ਤੇ ਸੰਵਿਧਾਨਿਕ ਸਭਾ ਬਣਾਈ ਗਈ, ਉਹਦੇ ਵਿੱਚ 399 ਸੀਟਾਂ ਰੱਖੀਆਂ ਗਈਆਂ, ਜਿਹਦੇ ਵਿੱਚ ਗਵਰਨਰ ਪ੍ਰਾਂਤ ਚੁਣੇ ਗਏ ਜਿਹੜੇ ਕਿ ਇਲੈਕਟਡ ਸੀਗੇ, elected in the sense VOTING ਹੋਈ ਸੀਗੀ। ਚਾਰ ਕਮਿਸ਼ਨਰੀ ਪ੍ਰਾਂਤ ਚੁਣੇ ਗਏ, ਉਹ ਤੁਹਾਡੇ ਸਾਹਮਣੇ ਲਿਖੇ ਗਏ ਨੇ A B C D, A for Ajmer, B for Balochistan, C for Coorg, D for Delhi। ਤੇ 93 ਦੇਸੀ ਰਿਆਸਤਾਂ ਸੀਗੀਆਂ ਜਿਹੜੀਆਂ ਕਿ ਉਸ ਟਾਈਮ ਦੇ ਵਿੱਚ ਰਾਜੇ ਮਹਾਰਾਜਾ ਦੇ ਅੰਡਰ ਆਉਂਦੀਆਂ ਸੀਗੀਆਂ। ਜਿਹੜੀਆਂ ਸਭ ਤੋਂ ਪਹਿਲਾਂ VOTING ਹੋਈ ਸੀ ਆਪਣੇ ਇੰਡੀਆ ਦੇ ਵਿੱਚ, ਉਹ ਜੁਲਾਈ ਅਗਸਤ ਦੇ ਮਹੀਨੇ ਹੋਈ ਸੀਗੀ, ਜਿਹਦਾ ਮੈਥਡ ਰੱਖਿਆ ਗਿਆ ਸੀਗਾ proportional representation by means of single transferable vote system। ਤੇ ਜਿਹਦੇ ਵਿੱਚ VOTING ਕਰੀ ਸੀਗੀ ਉਹ ਸੀਗੇ ਮੈਂਬਰ ਆਫ ਪ੍ਰੋਵਿੰਸ਼ੀਅਲ ਅਸੈਂਬਲੀ, ਜਿਹੜੇ ਕਿ ਇਨਡਾਇਰੈਕਟ ਸੀਗੇ, ਜਿਹਦੇ ਵਿੱਚ ਅਰਾਊਂਡ 208 ਸੀਟਾਂ ਮਿਲੀਆਂ ਸੀਗੀਆਂ INC ਨੂੰ ਤੇ ਮੁਸਲਿਮ ਨੂੰ 73 ਸੀਟਾਂ ਮਿਲੀਆਂ ਸੀ। ਉਧਰ ਜਿਹੜੇ ਇੰਡੀਪੈਂਡੈਂਟ ਸੀਗੇ ਉਹਨਾਂ ਨੂੰ 15 ਸੀਟਾਂ ਮਿਲੀਆਂ ਸੀ, ਜਿਨ੍ਹਾਂ ਦੇ ਵਿੱਚ 15 ਸੀਟਾਂ ਔਰਤਾਂ ਵਾਸਤੇ ਰਾਖਵੀਆਂ ਰੱਖੀਆਂ ਗਈਆਂ ਸੀ। ਮਹਾਤਮਾ ਗਾਂਧੀ ਤੇ ਮੁਹੰਮਦ ਅਲੀ ਜਿੰਨਾ ਕੀ ਸੰਵਿਧਾਨਿਕ ਸਭਾ ਦੇ ਮਤਲਬ ਅਸੈਂਬਲੀ ਦੇ ਮੈਂਬਰ ਨਹੀਂ ਸੀ। 9 ਦਸੰਬਰ 1946 ਨੂੰ ਸੰਵਿਧਾਨਿਕ ਸਭਾ ਦੀ ਪਹਿਲੀ ਮੀਟਿੰਗ ਹੋਈ ਸੀ, ਜਿਹਦੇ ਵਿੱਚ 211 ਮੈਂਬਰ ਪਹੁੰਚੇ ਸੀਗੇ। ਇਹਦੇ ਵਿੱਚ ਇੱਕ ਟੈਂਪਰੇਰੀ ਪ੍ਰੈਜ਼ੀਡੈਂਟ ਚੁਣੇ ਗਏ ਸੀਗੇ। ਕਾਹਦੇ ਪ੍ਰੈਜ਼ੀਡੈਂਟ ਚੁਣੇ ਗਏ ਸੀ? ਸੰਵਿਧਾਨਿਕ ਸਭਾ ਦੇ ਚੁਣੇ ਗਏ ਸੀ, ਨਾ ਕਿ ਆਪਣੇ ਇੰਡੀਆ ਦੇ। ਇੰਡੀਆ ਦੇ ਆਪਾਂ ਪ੍ਰੈਜ਼ੀਡੈਂਟ ਹਜੇ ਅੱਗੇ ਜਾ ਕੇ ਚੁਣਾਂਗੇ। ਤੇ ਟੈਂਪਰੇਰੀ ਪ੍ਰੈਜ਼ੀਡੈਂਟ ਚੁਣੇ ਗਏ ਸੀਗੇ, ਉਹ ਚੁਣੇ ਗਏ ਸੀਗੇ ਡਾਕਟਰ ਸੱਚੀਦਾਨੰਦ ਸੈਨਾ। ਪਰ ਜਿਹੜਾ ਆਪਣਾ ਭਾਰਤੀ ਸੰਵਿਧਾਨ ਹੈ, ਇਹਦੇ ਵਿੱਚ ਕੋਈ ਟੈਂਪਰੇਰੀ ਨਾਮ ਦਾ ਕੋਈ ਸ਼ਬਦ ਨਹੀਂ ਹੈਗਾ। ਟੈਂਪਰੇਰੀ ਦੀ ਥਾਂ 'ਤੇ ਆਪਣੇ indian constitution ਦੇ ਵਿੱਚ ਲਿਖਿਆ ਹੋਇਆ ਇੰਟਰਿਮ, ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ ਅੰਤਰਿਮ। ਤੇ 11 ਦਸੰਬਰ 1946 ਨੂੰ ਦੂਜੀ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਪਰਮਾਨੈਂਟ ਪ੍ਰੈਜ਼ੀਡੈਂਟ ਚੁਣੇ ਗਏ ਸੀਗੇ। ਉਹ ਕੌਣ ਚੁਣੇ ਗਏ ਸੀ? ਉਹ ਚੁਣੇ ਗਏ ਸੀ ਰਾਜਿੰਦਰ ਪ੍ਰਸਾਦ। ਤੇ 13 ਦਸੰਬਰ 1946 ਨੂੰ ਤੀਜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਜਵਾਹਰ ਲਾਲ ਨਹਿਰੂ ਜੀ ਦੇ ਦੁਆਰਾ ਇੱਕ ਆਬਜੈਕਟਿਵ ਰੈਵੋਲਿਊਸ਼ਨ ਪੇਸ਼ ਕੀਤਾ ਗਿਆ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਦੇਸ਼ ਪ੍ਰਸਤਾਵ, ਜਿਹੜਾ ਕਿ ਅੱਗੇ ਜਾ ਕੇ 22 ਜਨਵਰੀ 1947 ਨੂੰ ਸੰਵਿਧਾਨਿਕ ਸਭਾ ਨੇ ਐਜ਼ ਅ ਪ੍ਰੀਐਮਬਲ ਅਡਾਪਟ ਕਰ ਲਿਆ, ਐਜ਼ ਅ ਪ੍ਰੀਐਮਬਲ ਪ੍ਰਸਤਾਵਨਾ ਉਹਨੂੰ ਅਪਣਾ ਲਿਆ ਸੰਵਿਧਾਨਿਕ ਸਭਾ ਨੇ, ਜਿਹਦੇ ਵਿੱਚ ਉਪ ਰਾਸ਼ਟਰਪਤੀ ਚੁਣੇ ਗਏ ਸੀਗੇ VT Krishnamachari ਤੇ HC Mukherjee. ਇਹਦੇ ਸਲਾਹਕਾਰ ਕੌਣ ਸੀਗੇ ਸੰਵਿਧਾਨਿਕ ਸਭਾ ਦੇ? ਉਹ ਸੀਗੇ BN Rao, Benegal Narasimha Rao. ਸੰਵਿਧਾਨ ਬਣਨ ਦੇ ਵਿੱਚ ਟਾਈਮ ਕਿੰਨਾ ਲੱਗਿਆ ਸੀ? ਤੇ ਉਹ ਲੱਗਿਆ ਸੀ ਆਪਣਾ 2 ਸਾਲ 11 ਮਹੀਨੇ 18 ਦਿਨ, ਅਰਾਊਂਡ 3 ਸਾਲ। 26 ਨਵੰਬਰ 1949 ਨੂੰ ਸੰਵਿਧਾਨ ਬਣ ਕੇ ਪੂਰਾ ਹੋਇਆ ਸੀਗਾ। ਪੂਰਾ ਹੋਇਆ ਸੀ ਇਹ ਕੋਈ ਗੱਲ ਨਹੀਂ, ਇਹਦੀ ਥਾਂ 'ਤੇ ਆਪਾਂ ਨੂੰ ਐਗਜ਼ਾਮੀਨਰ ਦੁਆਰਾ ਤਿੰਨ ਸ਼ਬਦ ਜਿਹੜੇ ਉਹ ਰਿਪਰੈਜ਼ੈਂਟ ਕਰਾਏ ਜਾਂਦੇ ਨੇ। 26 ਨਵੰਬਰ 1949 ਦੀ ਥਾਂ 'ਤੇ ਜੇ ਆਪਾਂ ਨੂੰ ਲੈ ਕੇ ਆ ਜੇ ਵੀ ਸੰਵਿਧਾਨ ਅਡੋਪਟ ਕਦੋਂ ਕੀਤਾ ਗਿਆ, ਇਨੈਕਟ ਕਦੋਂ ਕੀਤਾ ਗਿਆ, ਗਿਵ ਟੂ RSS ਕਦੋਂ ਹੋਇਆ, ਹਨਾ, ਤੇ ਉੱਥੇ ਆਪਾਂ ਕਿਹੜੀ ਆਪਸ਼ਨ ਲਾਵਾਂਗੇ? ਉਹ ਲਾਵਾਂਗੇ ਆਪਾਂ 26 ਨਵੰਬਰ 1949। ਤੇ ਉਸ ਤੋਂ ਬਾਅਦ 24 ਜਨਵਰੀ 1950 ਨੂੰ ਲਾਸਟ ਮੀਟਿੰਗ ਕਰੀ ਗਈ ਸੀਗੀ ਸੰਵਿਧਾਨਿਕ ਸਭਾ ਦੀ, ਜਿਹਦੇ ਵਿੱਚ 284 ਲੋਕਾਂ ਨੇ ਸਾਈਨ ਕੀਤੇ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਆਪਾਂ 284 ਲੋਕਾਂ ਦੀ ਗੱਲ ਕਰਦੇ ਹਾਂ, ਪਹਿਲਾਂ ਆਪਾਂ ਪੜ੍ਹ ਕੇ ਆਏ 399 ਸੀਟਾਂ, ਕਿਉਂਕਿ 1947 ਦੇ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਹੋ ਗਈ ਸੀ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ 1950 ਦੀ, ਪਹਿਲਾਂ ਆਪਾਂ ਗੱਲ ਕਰਦੇ ਸੀ 1946 ਦੀ, ਕਿਉਂਕਿ 1947 ਦੇ ਵਿੱਚ ਆਪਣੇ ਵੰਡ ਹੋਈ ਸੀਗੀ ਦੋਨਾਂ ਦੇਸ਼ਾਂ ਦੀ, ਹੈ ਨਾ। ਤੇ 1950 ਦੇ ਵਿੱਚ 284 ਲੋਕਾਂ ਨੇ ਸਾਈਨ ਕੀਤੇ। ਕਿਉਂ ਕੀਤੇ? ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਜਿਹੜੀਆਂ ਸੀਟਾਂ ਸੀਗੀਆਂ ਉਹ ਘੱਟ ਕੇ 299 ਰਹਿ ਗਈਆਂ ਸੀ। ਤੇ ਆਪਣਾ ਜਿਹੜਾ ਨੈਸ਼ਨਲ ਐਂਥਮ ਆ, ਜੇ ਉਹਦੀ ਗੱਲ ਕਰੀਏ ਆਪਾਂ, ਉਹ ਹੈਗਾ ਜਨ ਗਣ ਮਨ। ਜਿਹੜਾ ਨੈਸ਼ਨਲ Song ਆ, ਉਹ ਹੈਗਾ ਆਪਣਾ ਬੰਦੇ ਮਾਤਰਮ। ਰਜਿੰਦਰ ਪ੍ਰਸਾਦ ਸੀਗੇ ਜਿਹੜੇ ਉਹ ਪਹਿਲੇ ਭਾਰਤ ਦੇ ਰਾਸ਼ਟਰਪਤੀ ਬਣੇ ਸੀਗੇ। 25 ਜਨਵਰੀ 1950 ਨੂੰ ਇਲੈਕਸ਼ਨ ਕਮਿਸ਼ਨ ਦੀ ਸਥਾਪਨਾ ਕੀਤੀ ਗਈ ਸੀਗੀ। 25 ਜਨਵਰੀ ਨੂੰ ਆਪਾਂ ਇੱਕ ਦਿਨ ਵੀ ਮਨਾਉਂਦੇ ਹਾਂ, that's a voters ਡੇ, ਹੈ ਨਾ। 26 ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ ਸੀਗਾ। 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ ਸੀ। ਤੇ ਲਾਗੂ ਹੋਣ ਦੇ ਥਾਂ 'ਤੇ ਵੀ ਆਪਾਂ ਨੂੰ ਐਗਜ਼ਾਮੀਨਰ ਦੁਆਰਾ ਦੋ ਜਿਹੜੇ ਸ਼ਬਦ ਨੇ ਉਹ ਇੰਟਰੋਡਿਊਸ ਕਰਵਾਏ ਜਾਂਦੇ ਨੇ। ਉਹ ਹੋਇਆ ਸੀ ਵੀ ਮਤਲਬ ਸੰਵਿਧਾਨ ਦੀ ਕਦੋਂ ਇਨਫੋਰਸਮੈਂਟ ਹੋ ਗਈ ਸੀ ਤੇ ਕਦੋਂ ਸੰਵਿਧਾਨ ਦੀ ਕਮੈਂਸਮੈਂਟ ਹੋਈ ਸੀ, ਤਾਂ ਉੱਥੇ ਆਪਾਂ ਆਪਸ਼ਨ ਲਾਵਾਂਗੇ 26 ਜਨਵਰੀ 1950। 28 ਜਨਵਰੀ 1950 ਨੂੰ supreme court ਦੀ ਸਥਾਪਨਾ ਹੋਈ ਸੀਗੀ। ਕਮੇਟੀਆਂ ਆਪਾਂ ਗੱਲ ਕਰਦੇ ਹਾਂ, Union Power Committee, Union Constitution Committee, State Committee। ਜਿਹੜੇ ਪ੍ਰੋਵੀਜ਼ਨਲ ਕਨਸਟੀਟਿਊਸ਼ਨ ਕਮੇਟੀ ਸੀਗੀ, ਇਹਦੇ ਸੀਗੇ ਸਰਦਾਰ ਵੱਲਭ ਭਾਈ ਪਟੇਲ। ਤੇ ਜਿਹੜੇ ਸਟੀਅਰਿੰਗ ਫਲਾਗ ਫਾਈਨਾਂਸ ਕਮੇਟੀ ਸੀਗੀ ਆਪਣੀ, ਇਹਦੇ ਸੀਗੇ ਆਪਣੇ ਡਾਕਟਰ ਰਾਜਿੰਦਰ ਪ੍ਰਸਾਦ। 29 ਅਗਸਤ 1947 ਨੂੰ ਇੱਕ ਡਰਾਫਟਿੰਗ ਕਮੇਟੀ ਬਣਾਈ ਗਈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਖਰੜਾ ਕਮੇਟੀ ਕਹਿ ਦਿੰਦੇ ਹਾਂ, ਮਸੂਦਾ ਕਮੇਟੀ ਕਹਿ ਦਿੰਦੇ ਹਾਂ, ਪ੍ਰਾਰੂਪ ਕਮੇਟੀ ਵੀ ਕਹਿ ਦਿੰਦੇ ਹਾਂ, ਜਿਹਦੇ ਚੇਅਰਮੈਨ ਸੀਗੇ ਡਾਕਟਰ BR Ambedkar ਜੀ, ਜਿਨ੍ਹਾਂ ਨੂੰ ਆਪਾਂ indian constitution ਦੇ ਫਾਦਰ ਵੀ ਕਹਿ ਦਿੰਦੇ ਹਾਂ। ਇਹ ਕਮੇਟੀ ਦੇ ਵਿੱਚ 7 ਮੈਂਬਰ ਸੀਗੇ। ਆਪਾਂ ਯਾਦ ਕਰਾਂਗੇ MBD bank ਤੇ M for Mohammad Saadulla, B for BL ਮਿੱਤਰ, ਜਿਨ੍ਹਾਂ ਨੂੰ ਰਿਪਲੇਸ ਕਰਕੇ ਉਸ ਤੋਂ ਬਾਅਦ ਆ ਗਏ ਸੀਗੇ N Madhav Rao, D for DP Khaitan, ਜਿਨ੍ਹਾਂ ਨੂੰ ਰਿਪਲੇਸ ਕਰਕੇ ਆ ਗਏ ਸੀ TT Krishnamachari, ਤੇ B for BR Ambedkar, ਜਿਹੜੇ ਕਿ ਇਸ ਕਮੇਟੀ ਦੇ ਚੇਅਰਮੈਨ ਸੀਗੇ, A for Alladi Krishna Swami, N for N Gopal Swami, K for KM Munshi। ਪਹਿਲਾ ਜਿਹੜਾ ਡਰਾਫਟ ਤਿਆਰ ਕੀਤਾ ਗਿਆ ਸੀਗਾ, ਉਹ ਕੀਤਾ ਗਿਆ ਸੀ ਫਰਵਰੀ 1948 ਨੂੰ। ਜਿਹੜਾ ਹੈਂਡ ਰਿਟਨ ਬਾਏ, ਮਤਲਬ ਆਪਣਾ ਸੰਵਿਧਾਨ ਲਿਖਿਆ ਕਿਹਨਾਂ ਦੁਆਰਾ ਗਿਆ, ਉਹ ਲਿਖਿਆ ਗਿਆ ਜੀ ਪ੍ਰੇਮ ਨਾਰਾਇਣ ਜੀ ਦੁਆਰਾ। ਜੇ ਆਪਾਂ ਸੰਵਿਧਾਨ ਦੀ ਗੱਲ ਕਰੀਏ, ਆਪਣੇ ਸੰਵਿਧਾਨ ਨੂੰ ਡੈਕੋਰੇਟ ਕਿਹਦੇ ਦੁਆਰਾ ਕੀਤਾ ਗਿਆ? ਉਹ ਕੀਤਾ ਗਿਆ ਰਾਮ ਮਨੋਹਰ ਸਿਨਹਾ ਐਂਡ ਨੰਦ ਲਾਲ ਬੋਸ ਦੁਆਰਾ। ਤੇ ਚੀਫ ਡਰਾਫਟਮੈਨ ਸੀਗੇ ਜਿਹੜੇ, ਉਹ ਸੀਗੇ SM Mukherjee. ਜਿਹੜੇ ਸੈਕਟਰੀ ਸੀਗੇ, ਉਹ ਸੀਗੇ IVR Iyengar. ਤੇ ਲਓ ਜੀ, ਇੱਥੇ ਇੱਕ ਨਿੱਕੀ ਜਿਹੀ ਕਲਾਸ ਖਤਮ ਹੁੰਦੀ ਆ, ਓਵਰ ਹੁੰਦੀ ਆ। ਤੇ I hope ਤੁਹਾਨੂੰ ਆਪਣੀ ਕਲਾਸ ਵਧੀਆ ਲੱਗੀ ਹੋਊ, ਕੁਝ ਸਿੱਖਣ ਨੂੰ ਮਿਲਿਆ ਹੋਊ, ਤੁਹਾਡੀ ਨੌਲੇਜ ਦੇ ਵਿੱਚ, ਤੁਹਾਡੇ ਗਿਆਨ ਦੇ ਵਿੱਚ ਵਾਧਾ ਹੋਇਆ ਹੋਊ।